ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਸਾਡੇ ਸਾਰੇ ਭੈਣ ਭਰਾ ਬਹੁਤ ਵਧੀਆ ਹੋਣਗੇ। ਸਾਡੇ ਵੱਲੋਂ ਸਾਰਿਆਂ ਨੂੰ
ਦੀਵਾਲੀ ਦੀਆਂ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਲੱਖ ਲੱਖ ਵਧਾਈਆਂ।
ਤੇ ਪ੍ਰਮਾਤਮਾ ਤੁਹਾਡੇ ਵਾਸਤੇ, ਸਾਡੇ ਸਾਰਿਆਂ ਵਾਸਤੇ ਦੀਵਾਲੀ ਵਧੀਆ ਵਧੀਆ ਹਰ ਸਾਲ ਲੈ ਕੇ ਆਵੇ। ਤੇ ਅੱਜ ਦਾ ਵਲੋਗ ਅਸੀਂ ਇਹ ਸਟਾਰਟ ਕਰਨਾ ਆ ਕਿ ਸਮਰੱਥ ਦੀ ਹੈਗੀ ਪਹਿਲੀ ਦੀਵਾਲੀ।
ਤੇ ਇਸ ਦੀਵਾਲੀ ਤੁਹਾਨੂੰ ਸਰਪ੍ਰਾਈਜ਼ ਗਿਫਟ ਦਿੱਤੇ ਗਏ ਨੇ ਫੈਮਿਲੀ ਵੱਲੋਂ, ਸਾਡੇ ਵੱਲੋਂ, ਉਹਦੀ ਪਹਿਲੀ ਦੀਵਾਲੀ ਤੇ। ਤੇ ਉਹ ਅਸੀਂ ਤੁਹਾਡੇ ਨਾਲ ਅੱਜ ਮਤਲਬ ਤੁਹਾਨੂੰ ਦਿਖਾਉਂਦੇ ਆ, ਤੁਹਾਡੇ ਨਾਲ ਸ਼ੇਅਰ ਕਰਦੇ ਕਿ ਅਸੀਂ ਆਪਣੇ ਕਾਕੇ ਨੂੰ ਕੀ ਕੀ ਗਿਫਟ ਮਿਲੇ ਆ।
ਗਿਫਟ ਮਿਲਿਆ ਤੇ ਸਾਨੂੰ ਕਿਹੜੇ ਕਿਹੜੇ ਗਿਫਟ ਮਿਲੇ ਆ।
ਹਾਂਜੀ। ਸੋ
ਸਟਾਰਟ ਕਰਦੇ ਆ ਆਪਾਂ ਸਮਰੱਥ ਤੋਂ।
ਮੰਮੀ, ਲੋ ਕਰੋ ਓਪਨ। ਇਹ ਦਾਦੇ ਦਾਦੀ ਤੇ ਤਾਇਆ ਤਾਈ ਜੀ ਵੱਲੋਂ ਸਮਰੱਥ ਨੂੰ ਗਿਫਟ। ਹਾਂ।
ਪਹਿਲਾ ਗਿਫਟ ਮਿਲਿਆ ਸਮਰੱਥ ਨੂੰ ਚਾਂਦੀ ਦੇ ਕੜੇ।
ਚਾਂਦੀ ਦੇ ਕੜੇ। ਧਨਤੇਰਸ ਅਸੀਂ ਮਨਾਇਆ ਹੈ ਛੋਟੇ ਕਾਕੇ ਦੇ ਨਾਂ ਤੇ। ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਧਨਤੇਰਸ ਤੇ ਕੁਛ ਨਾ ਕੁਛ ਖਰੀਦੀਦਾ ਆ। ਸੋ ਅਸੀਂ ਜਿਹੜੀ ਸ਼ਾਪਿੰਗ ਆ ਉਹ ਕੀਤੀ ਗਈ ਆ ਸਮਰੱਥ ਲਈ।
ਵਧੀਆ ਨਾ ਸਮਰੱਥ।
ਤੇ ਬਾਕੀ ਅਸੀਂ ਦੋਨਾਂ ਬੱਚਿਆਂ ਬਾਕੀਆਂ ਲਈ ਵੀ ਕੜੇ ਲਏ ਹੋਏ ਆ। ਤੇ ਅਸੀਂ ਚਾਂਦੀ ਦੇ ਕੜੇ ਦਿੱਤੇ ਆ ਬੱਚਿਆਂ ਨੂੰ।
ਨਾਲ ਦਿੱਤੇ ਆ ਭਾਂਡੇ।
ਭਾਂਡੇ, ਬੱਚੇ ਦੇ ਪਹਿਲੇ ਭਾਂਡੇ, ਪੰਜ ਭਾਂਡੇ।
ਹਾਂਜੀ। ਤੇ ਹੁਣ ਅਸੀਂ ਗਿਫਟ ਓਪਨ ਕਰਦੇ ਹਾਂ।
ਘਰੋਂ ਸ਼ੁਰੂਆਤ ਕੀਤੀ ਆਪਾਂ।
ਹਾਂਜੀ, ਆਹ ਗਿਫਟ ਸਾਡੀ ਮੰਮੀ ਦਾ। ਲਓ ਮੰਮੀ, ਕਰੋ ਓਪਨ। ਬਸ।
ਅਸੀਂ ਆਖਿਆ ਵੀ ਚਲੋ ਘਰੋਂ ਸਟਾਰਟ ਕਰਦੇ ਹਾਂ। ਤੇ ਪਹਿਲਾਂ ਆਪਾਂ ਲੈ ਕੇ ਆਏ ਸੀ ਘਰ ਵਾਸਤੇ
ਹੌਟ ਬੈਗ। ਇਹਦੇ ਵਿੱਚ ਗਰਮ ਗਰਮ ਫੁਲਕੇ ਰਹਿਣਗੇ ਤੇ ਮੰਮੀ ਜੀ ਬਣਾ ਕੇ ਸਾਨੂੰ ਖਵਾਉਣਗੇ।
ਸ਼ੌਂਕ ਆ। ਮੰਮੀ, ਕਿਵੇਂ ਦਾ ਲੱਗਾ ਤੁਹਾਨੂੰ ਗਿਫਟ? ਦੱਸੋ।
ਗਿਫਟ ਜਿੰਨੇ ਦਾ ਵੀ ਹੋਊਗਾ, ਵਧੀਆ ਹੀ ਹੁੰਦਾ ਵਾ। ਹਾਂ, ਧੀਆਂ ਪੁੱਤ ਜੋ ਵੀ ਖਰੀਦ ਕੇ ਦੇ ਦੇਣਾ, ਵਧੀਆ ਹੁੰਦਾ ਆ।
ਨਾਲੇ ਗਾੜੀ ਸਿਆਲ ਆਉਣ ਡਿਆ ਨਾ, ਤੇ ਗਰਮ ਗਰਮ ਪਰੌਂਠੇ ਖਾਣੇ ਹੁੰਦੇ ਆ।
ਹਾਂ।
ਤੇ ਹੁਣ ਤੁਹਾਨੂੰ
ਪਰੌਂਠੇ ਲਾਹ ਕੇ ਤੇ ਇਹਦੇ ਵਿੱਚ ਪਾ ਲੈ, ਨਾਲ ਗਰਮ ਗਰਮ ਚਾਹ ਲੈ ਲਈ ਤੇ ਬਹਿ ਕੇ ਖਾ ਲੈ।
ਹਾਂਜੀ, ਹੁਣ ਕਿਹਦੇ ਦੱਸਣੇ ਗਿਫਟ?
ਪਹਿਲਾ ਗਿਫਟ ਜਿਹੜਾ ਸਾਨੂੰ ਆਇਆ ਆ, ਉਹ ਹੈਗਾ ਆ ਸੁਖਜਿੰਦਰ ਭਾਜੀ
ਸੁਖਜਿੰਦਰ ਰਮਨ ਵਲੌਗਸ ਵੱਲੋਂ।
ਟੀਮ ਵੱਲੋਂ।
ਹਾਂਜੀ।
ਵੱਲੋਂ।
ਭਾਜੀ ਹੋਣਾਂ ਨੇ ਸਾਨੂੰ ਗਿਫਟ ਦਿੱਤਾ ਨਾਲ ਇਹਦੇ ਡੱਬੇ ਵੀ ਹੈ, ਉਹ ਅਸੀਂ ਖਾ ਲਏ।
ਇਹ ਬਹੁਤ ਸੋਹਣਾ ਉਹਨਾਂ ਨੇ। ਉਹਨਾਂ ਨੇ ਸਾਨੂੰ ਕਲੌਕ ਗਿਫਟ ਕੀਤਾ ਜੋ ਕਿ ਬਹੁਤ ਜ਼ਿਆਦਾ ਪਿਆਰਾ ਹੈ।
ਹਾਂਜੀ।
ਐਂਟੀਕ ਪੀਸ ਆ।
ਭਾਜੀ ਤੇ ਦੀਦੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨਾ ਵਧੀਆ ਗਿਫਟ ਦੇਣ ਵਾਸਤੇ।
ਇਹ ਮੈਨੂੰ ਲੱਗਦਾ ਉਹਨਾਂ ਨੇ ਗਿਫਟ ਤਾਂ ਹੀ ਭੇਜਿਆ ਵੀ ਅਸੀਂ ਜ਼ਿਆਦਾਤਰ ਨਾ ਲੇਟ ਹੀ ਹੁੰਦੇ ਆ।
ਹਾਂ, ਵੀਡੀਓ ਬਣਾਉਣ ਲੱਗੇ ਤੇ ਕਹਿੰਦੇ ਟਾਈਮ ਦੀ ਕਦਰ ਕਰੋ।
ਕਹਿੰਦੇ ਟਾਈਮ ਦੀ ਕਦਰ ਕਰੋ ਤੇ ਆਪਣੇ ਕਮਰੇ ਵਿੱਚ ਲਗਾਓ।
ਜਿੰਨੇ ਟਾਈਮ ਤੇ ਉਹ ਬੁਲਾਉਂਦੇ ਆ, ਉਹ ਤੋਂ ਲੇਟ ਪਹੁੰਚਦੇ ਆ, ਤੇ ਉਹ ਕਹਿੰਦੇ ਕਿ ਕਲੌਕ ਲਾਓ ਤੇ ਟਾਈਮ ਤੇ ਆਇਆ ਕਰੋ।
ਬਿਲਕੁਲ।
ਹਾਂ, ਅੱਗੇ ਤੋਂ ਟਾਈਮ ਤੇ ਆਉਣਾ ਵਾ।
ਬਾਕੀ ਭਾਜੀ ਤੇ ਦੀਦੀ ਹੋਣਾਂ ਦਾ ਬੜਾ ਬੜਾ thank you ਆ, ਕਿਉਂਕਿ ਅਸੀਂ YouTube ਦਾ ਕੰਮ ਉਹਨਾਂ ਕਰਕੇ ਹੀ ਸਟਾਰਟ ਕੀਤਾ ਸੀ। ਉਹਨਾਂ ਨੇ ਸਾਨੂੰ ਮੌਕਾ ਦਿੱਤਾ ਸੀ ਆਪਣੀ ਵੀਡੀਓਜ਼ ਚ ਆਉਣ ਲਈ।
ਜਦੋਂ ਅਸੀਂ ਉਹਨਾਂ ਦੀ ਵੀਡੀਓਜ਼ 'ਚ ਆਏ ਤੇ ਸਾਨੂੰ ਲੱਗਾ ਕਿ ਨਹੀਂ, ਅਸੀਂ ਵੀ ਆਪਣਾ ਹਨਾ ਕਰਦੇ ਆ ਚੈਨਲ, ਤੇ ਫਿਰ ਅਸੀਂ ਸਾਰਿਆਂ ਨੇ ਆਪਣਾ ਚੈਨਲ ਸਟਾਰਟ ਕੀਤਾ। ਅਸੀਂ ਸਾਰੇ ਵੀਡੀਓਜ਼ ਵਿੱਚ ਆਉਂਦੇ ਆ, ਉਹ ਤੇ ਚਲੋ ਤੁਸੀਂ ਵੇਖਦੇ ਹੀ ਹੋ।
ਬਾਕੀ ਉਹਨਾਂ ਦਾ ਸੁਭਾਅ ਤੇ ਨੇਚਰ ਬਹੁਤ ਜ਼ਿਆਦਾ ਵਧੀਆ ਆ, ਬਹੁਤ ਵਧੀਆ ਹਾਸੇ ਮਜ਼ਾਕ ਵਾਲੇ ਆ।
ਸਾਨੂੰ ਵੀਡੀਓ ਜਦੋਂ ਅਸੀਂ ਸ਼ੂਟ ਕਰਦੇ ਆ, ਸਾਨੂੰ ਏਦਾਂ ਨਹੀਂ ਲੱਗਦਾ ਕਿ ਅਸੀਂ ਓਪਰੀ ਜਗ੍ਹਾ ਗਏ ਆ, ਸਾਨੂੰ ਲੱਗਦਾ ਕਿ ਅਸੀਂ ਫੈਮਿਲੀ ਵਿੱਚ ਹੀ ਆ।
ਉਹ ਸਾਡੇ ਘਰ ਦੇ ਜੀ ਲੱਗਦੇ ਆ।
ਹਾਂਜੀ, ਤੇ ਹੁਣ ਅਗਲਾ ਗਿਫਟ ਹੈ, ਇਹ ਹੈਗਾ ਏ ਮਨਜਿੰਦਰ ਤੇ ਜੀਵਨ ਵਲੌਗਸ ਵੱਲੋਂ, ਦੀਦੀ ਹੁਣਾਂ ਵੱਲੋਂ। ਇਹ ਰਮਨ ਦੀਦੀ ਦੇ ਦਰਾਣੀ ਆ, ਤੁਹਾਨੂੰ ਪਤਾ ਹੀ ਆ, ਤੁਸੀਂ ਜਾਣਦੇ ਹੋ। ਤੇ ਦੀਦੀ ਹੁਣਾਂ ਨੇ ਸਾਨੂੰ ਗਿਫਟ ਦਿੱਤਾ ਸੀ।
ਇਹਨਾਂ ਵੱਲੋਂ ਸਾਨੂੰ ਬਹੁਤ ਸੋਹਣਾ ਇੱਕ ਕੱਪ ਸੈੱਟ ਆਇਆ, ਜੋ ਕਿ ਬਹੁਤ ਜ਼ਿਆਦਾ
ਪਿਆਰਾ ਹੈ, ਕਲਰ ਬਹੁਤ ਪਿਆਰਾ ਹੈ।
ਕਲਰ ਕੰਬੀਨੇਸ਼ਨ ਇਹਦਾ ਬਹੁਤ ਜ਼ਿਆਦਾ ਪਿਆਰਾ ਆ।
ਭਾਜੀ ਤੇ ਦੀਦੀ, ਤੁਹਾਡਾ ਬਹੁਤ ਬਹੁਤ thank you ਸਾਨੂੰ ਇੰਨਾ ਵਧੀਆ ਗਿਫਟ ਦੇਣ ਵਾਸਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਇਹਦੇ ਨਾਲ ਵੀ ਡੱਬਾ ਸੀ ਤੇ ਡੱਬਾ ਅਸੀਂ ਖਾ ਲਿਆ।
ਐਕਚੁਅਲੀ ਤੁਹਾਨੂੰ ਪਤਾ ਹੀ ਆ ਕਿ ਬੱਚੇ ਜਿਹੜਾ ਨੇ ਉਹ ਡੱਬਾ ਆਂਦਾ ਮਗਰੋਂ ਆ ਤੇ ਮੁਕਾਉਂਦੇ ਪਹਿਲਾਂ ਨੇ।
ਹਾਂਜੀ, ਬਾਕੀ ਹਜੇ ਅਸੀਂ ਕੰਮ ਸਟਾਰਟ ਹੀ ਕੀਤਾ, ਹਜੇ ਸਿਰਫ ਅਸੀਂ ਉਹਨਾਂ ਨਾਲ ਕੰਮ ਕਰਦੇ
ਮਨਜਿੰਦਰ ਭਾਜੀ ਹੁਣਾਂ ਨਾਲ ਅਜੇ ਆਪਾਂ ਕੰਮ ਸਟਾਰਟ ਹੀ ਕੀਤਾ ਆ।
ਜਸਟ ਸਟਾਰਟ, ਹਾਂਜੀ।
ਤੇ ਅਜੇ ਹਫਤਾ 10 ਦਿਨ ਹੀ ਹੋਏ ਅਜੇ ਸਟਾਰਟ ਕੀਤੇ ਉਹਨਾਂ ਨਾਲ।
ਕੰਮ ਸਟਾਰਟ ਕੀਤੇ ਨੂੰ। ਬਾਕੀ ਸੁਖਜਿੰਦਰ ਭਾਜੀ ਹੋਣਾਂ ਸਾਨੂੰ 3 ਮਹੀਨੇ ਤੋਂ ਜ਼ਿਆਦਾ ਹੋ ਗਿਆ।
4 ਮਹੀਨੇ ਹੋ ਗਏ ਉਹਨਾਂ ਨਾਲ
3 ਪਲੱਸ ਹੋ ਚੁੱਕੇ ਆ।
ਹਾਂਜੀ।
3 ਮਹੀਨੇ ਤੋਂ ਉੱਪਰ ਹੋ ਗਏ ਆ। ਸੋ
ਸੁਭਾਅ ਉਹਨਾਂ ਦਾ ਬਹੁਤ ਵਧੀਆ ਵਾ।
ਜੀਵਨ ਦੀਦੀ ਹੁਣਾਂ ਨਾਲ ਕੰਮ ਸਿਰਫ ਲਖਬੀਰ ਤੇ ਰਮਨ ਕਰਦੇ ਆ, ਹਲੇ ਸਟਾਰਟ ਅਸੀਂ ਨਹੀਂ ਕੀਤਾ, ਬਟ ਰਮਨ ਦੀਦੀ ਹੁਣਾਂ ਨਾਲ ਅਸੀਂ ਸਾਰੇ ਕਰਦੇ ਆ।
ਹਾਂਜੀ।
ਤੇ ਉਹ ਸਾਡੇ ਨਾਲ ਕਰਦੇ ਆ।
ਬਾਕੀ ਵਿੱਚ ਸਮਰੱਥ ਥੋੜੀ ਡਿਸਟਰਬੈਂਸ ਕਰਨ ਡਿਆ ਕਿਉਂਕਿ ਉਹਨੇ ਸੋਣਾ ਹੈ, ਤਾਂ ਕਰਕੇ। ਚਲੋ ਕੋਈ ਨਾ। ਤੇ ਹੁਣ ਸਾਡੇ ਜਿਹੜੇ ਗਿਫਟ ਆਏ ਸਪੈਸ਼ਲ ਬੱਚਿਆਂ ਵਾਸਤੇ, ਜੋ ਕਿ ਅਸੀਂ ਲੈ ਕੇ ਆਏ ਸੀ, ਇਹ ਆਪਾਂ ਲੈ ਕੇ 3-4 ਦਿਨ ਹੋ ਗਏ ਆ, ਅਸੀਂ ਇਹਨੂੰ ਗੱਡੀ 'ਚ ਰੱਖਿਆ ਸੀ।
ਇਹ ਗੱਡੀ 'ਚ ਵਿਚਾਰੇ ਝੂਟੇ ਲੈਂਦੇ ਪਏ।
ਝੂਟੇ ਲੈਂਦੇ ਰਹੇ ਆ।
ਭਲਾ ਤੈਨੂੰ ਮਿਲਿਆ ਵੀ ਗਿਫਟ ਆਪਾਂ?
ਲਓ ਜੀ, ਇੱਕ ਆ ਇਹਨਾਂ ਦਾ ਵਾਲੀਬਾਲ।
ਵਾਲੀਬਾਲ ਨਹੀਂ, ਬਾਸਕਟਬਾਲ।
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 Basketball red colour. ਵੈਸੇ ਵੀ ਰੈੱਡ ਕਲਰ ਸਹਿਜ ਦਾ ਫੇਵਰੇਟ ਕਲਰ ਆ।
ਤੇ ਆ ਅਵਿਰਾਜ ਦਾ ਸੀ ਗੋਲਫ ਸੈੱਟ।
ਪਸੰਦ ਆਇਆ?
ਗੋਲਫ ਸੈੱਟ।
ਆ ਆਇਆ ਗੋਲਫ ਸੈੱਟ।
ਹਵੀ ਦਾ।
ਤੇ ਨਾਲ ਅਸੀਂ ਲਿਆਏ ਸੀ ਥੋੜੇ ਐਜੂਕੇਸ਼ਨਲ ਗਿਫਟ ਵੀ, ਮੈਂ ਕਿਹਾ ਚਲੋ ਉਹ ਵੀ ਦੇਣੇ ਚਾਹੀਦੇ ਆ। ਦੋਨਾਂ ਦੀ ਜਮੈਟਰੀ ਬਾਕਸ।
ਉਹ ਜਿਓਮੈਟਰੀ ਚੈੱਕ ਕਰੋ।
ਸੇਮ ਬਾਈਕ।
ਮੈਂ ਕਿਹਾ ਮੈਨੂੰ ਬਾਈਕ ਬਹੁਤ ਪਸੰਦ ਆ। ਫਿਰ ਮੈਂ ਸੋਚਿਆ ਜਮੈਟਰੀ ਖਾਲੀ ਕਿਉਂ ਦੇਣੀ, ਫਿਰ ਅਸੀਂ ਨਾਲ ਲੈ ਕੇ ਆਏ ਆ ਪੈਨਸਲ, ਇਰੇਜ਼ਰ, ਕਲਰ, ਸਾਰਾ ਕੁਝ।
ਜਿਓਮੈਟਰੀ ਹੈ ਤੇਰੀ।
ਡੋਮਸ ਦਾ ਸੈੱਟ।
ਹਾਂਜੀ।
Stationery set.
ਕਿਵੇਂ ਦਾ ਲੱਗਾ ਗਿਫਟ ਫਿਰ?
ਸਹਿਜ, ਕਿਦਾਂ ਦੀ ਲੱਗੀ ਗਿਫਟ?
ਸਹੀ ਆ।
ਵਧੀਆ ਲੱਗਾ? ਤੈਨੂੰ ਪਸੰਦ ਆਇਆ?
ਅਵੀ, ਕਿਵੇਂ ਲੱਗਾ?
ਤੇ thank you ਨਹੀਂ ਕਹਿਣਾ ਫਿਰ?
Thank you.
ਸਤਿ ਸ਼੍ਰੀ ਅਕਾਲ ਕਹੋ ਨਾ।
Thank you ਕਰ ਦੋ ਨਾ।
ਅਭੀ ਆ ਬੁੰਮ।
ਹਾਂ, thank you.
Thank you.
ਕਹਿ thank you very much. ਹਾਂ, ਸਾਨੂੰ ਸੋਹਣੇ ਸੋਹਣੇ ਗਿਫਟ ਦੇ।
ਬਾਕੀ ਅਸੀਂ ਦੀਵਾਲੀ ਕਰਾਂਗੇ ਸੈਲੀਬ੍ਰੇਟ, ਪਟਾਕੇ ਵਗੈਰਾ ਬੱਚਿਆਂ ਨੂੰ ਲਿਆ ਕੇ ਦੇਵਾਂਗੇ, ਪਰ ਉਹ ਜਿੱਦਾਂ ਅੱਜ ਕੱਲ ਕਨਫਿਊਜ਼ਨ ਸੀ ਕਿ 20 ਨੂੰ ਹੈ ਕਿ 21 ਨੂੰ ਆ।
ਨਹੀਂ, ਪਰ ਹੁਣ ਕਨਫਿਊਜ਼ਨ ਦੂਰ ਹੀ ਆ, 21 ਤਰੀਕ ਨੂੰ ਹੀ ਆ।
ਹਾਂਜੀ।
ਕੱਲ ਹੀ ਸੈਲੀਬ੍ਰੇਟ ਹੋਏਗੀ।
ਹਾਂਜੀ ਹਾਂਜੀ।
ਬਾਕੀ ਮੇਰੇ ਵੱਲੋਂ ਸਪੈਸ਼ਲ ਪੂਰੀ ਫੈਮਿਲੀ ਲਈ ਅਸੀਂ ਐਤਕੀਂ ਦੀਵਾਲੀ ਤੇ ਗਿਫਟ ਦਿੱਤਾ ਇੰਡਕਸ਼ਨ।
ਵਲੋਗ ਵੀ ਹਾਂ, ਉਹ ਵੀ ਸਾਡਾ ਹੈਗਾ ਹੀ।
ਇਹਨਾਂ ਵੱਲੋਂ ਦੀਵਾਲੀ ਤੇ ਇੰਡਕਸ਼ਨ ਦਿੱਤਾ ਗਿਆ।
ਹਾਂਜੀ, ਸਨਫਲੇਮ ਦਾ, ਸਨਫਲੇਮ ਦਾ।
ਸਨ
ਚਲੋ ਇਹੀ ਹੁੰਦਾ ਹੈ ਕਿ ਹੱਸੀ ਖੇਡੀ ਦਾ ਹੈ ਕਿ ਇੱਦਾਂ ਹੀ ਫੈਮਿਲੀ, ਚਲੋ ਵਧੀਆ ਹੈ ਕਿ
ਜਿਹਦੀ ਜਿੰਨੀ ਕੁ ਗੁੰਜਾਇਸ਼ ਓਨਾ ਕੁ ਚੀਜ਼ਾਂ ਲੈ ਆਉਂਦਾ ਘਰ ਵਾਸਤੇ।
ਵਾਹਿਗੁਰੂ ਹੋਰ ਸਾਨੂੰ ਅਗਲੀ ਵਾਰ ਹੋਰ ਵਧੀਆ ਦੇਵਾਂਗੇ।
ਮੋਟਰਸਾਈਕਲ।
ਤੇ ਮੰਮੀ ਜਮੈਟਰੀ ਆ।
ਜਮੈਟਰੀ ਬਾਕਸ ਆ ਮੋਟਰਸਾਈਕਲ ਡਿਜ਼ਾਈਨ ਚ।
ਆਹ ਵੇਖੋ।
ਹਾਂਜੀ, ਉਹਦਾ ਹੈ, ਉਹਨੇ ਮੱਲ ਲਿਆ ਹੋਏ ਨੇ ਆਪੋ ਆਪਣੇ।
ਇਹ ਜਮੈਟਰੀ ਬਾਕਸ ਆ।
ਇਹ ਜਮੈਟਰੀ ਬਾਕਸ ਵਾ, ਦੋਵਾਂ ਦੇ ਲਿਆਂਦੇ ਆ, ਸਹਿਜ ਨੂੰ ਪਸੰਦ
ਸੋ ਉਹਦੇ ਲਈ ਇਹ ਜਮੈਟਰੀ ਬਾਕਸ ਬਾਕੀ ਚਲਾਉਣ ਵਾਲੀ ਬਾਈਕ ਬਣ ਗਈ।
ਅਸੀਂ ਲੈਣ ਕੁਛ ਹੋਰ ਗਏ ਸੀ, ਪਰ Lakhbir ਕਹਿੰਦੇ ਕਿ ਨਹੀਂ, ਇਹਨਾਂ ਨੂੰ ਆਹ ਲੈ ਕੇ ਦਈਏ ਕਿ ਜਿਹੜਾ ਕਿ ਥੋੜਾ ਇਹਨਾਂ ਦੇ ਹਨਾ ਐਕਸਰਸਾਈਜ਼ ਵਗੈਰਾ ਵੀ, ਕਿਉਂਕਿ ਉਹਨਾਂ ਹਾਈਟ ਦਾ ਬੜਾ ਹੁੰਦਾ ਬਾਸਕਟਬਾਲ।
ਹੁਣ ਤੂੰ ਮੇਰੀ ਗੱਲ ਸੁਣ, ਆਹ ਤੂੰ ਇਹਦੇ ਨਾਲ ਖੇਡਿਆ ਕਰੇਗਾ, ਜੇ ਤੂੰ ਇਹਦੇ ਨਾਲ ਵਧੀਆ ਖੇਡੇਗਾ ਨਾ
ਨਾਲੇ ਸਭ ਤੋਂ ਵਧੀਆ ਆ ਦੇ।
ਫਿਜ਼ੀਕਲੀ ਐਕਟੀਵਿਟੀ ਜ਼ਿਆਦਾ ਹੋ ਜਾਏਗੀ ਬੱਚਿਆਂ ਦੀ।
ਤੇ ਤੈਨੂੰ ਬਾਅਦ ਵਿੱਚ ਫਿਰ ਆਪਾਂ ਲੋਹੇ ਵਾਲੇ ਫੋਲ ਵਾਲਾ ਬਣਾ ਕੇ ਦੇਵਾਂਗੇ ਵਧੀਆ, ਠੀਕ ਆ? ਤੂੰ ਖੇਡਣਾ ਸ਼ੁਰੂ ਕਰੋ।
ਵਾਓ, ਇੱਧਰ ਜਿੱਦਾਂ ਕਰਦਾ ਨਾ, ਵਾਓ।
ਪਸੰਦ ਆਇਆ ਤੈਨੂੰ? ਚੱਲ ਵਧੀਆ ਲੱਗਾ।
ਉਹ ਵੀਰਾ
ਉਹ ਮੈਂ ਤੈਨੂੰ ਕੱਲ ਕਰ ਦਾਂਗਾ ਸੈੱਟ, ਸੈੱਟ ਤੈਨੂੰ ਕਰ ਦਾਂਗਾ, ਠੀਕ ਆ?
ਇੱਧਰ ਰੱਖਾ। ਅੱਛਾ ਚਲੋ ਹੁਣ ਉਹ ਦੱਸ, ਉਹ ਵੀਰੇ ਦੇ ਕੋਲ ਵੀ ਆ।
ਚਲੋ ਚਲੋ, ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੱਲ ਨੂੰ ਅਸੀਂ ਜਿੱਦਾਂ ਦੀਵਾਲੀ ਸੈਲੀਬ੍ਰੇਟ ਕਰਾਂਗੇ, ਕੁਛ ਉਹਦੇ ਮੂਮੈਂਟਸ ਤੁਹਾਡੇ ਨਾਲ
ਉਹ ਤੁਹਾਡੇ ਦੋਨਾਂ ਵਾਸਤੇ ਆ।
ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਤੇ ਕੱਲ ਆਪਾਂ ਹੋ ਸਕੇ ਆਪਾਂ ਡੈਡੀ ਨੂੰ ਵੀ ਲਿਆਵਾਂਗੇ।
ਸ਼ੇਅਰ ਕਰੀਏ, ਆਪਣੀ ਇੰਜੋਇਮੈਂਟ। ਹਾਂ, ਡੈਡੀ ਸ਼ਾਇਦ, ਕਿਉਂਕਿ ਉਹ ਵੈਸੇ ਫਰੰਟ ਆਫ the ਕੈਮਰਾ ਨਹੀਂ ਆਉਂਦੇ, ਬਟ ਟਰਾਈ ਕਰਾਂਗੇ ਕਿ ਜੇ ਆਏ ਤੇ ਅਸੀਂ
ਹਾਂਜੀ, ਰਾਜ ਪਸੰਦ ਆਇਆ ਤੈਨੂੰ? ਸੋਹਣਾ ਲੱਗਾ ਤੈਨੂੰ? ਜਾਣਾ ਆ?
ਹਾਂਜੀ ਬਿਲਕੁਲ,
ਲਿਆਵਾਂਗੇ, ਨਹੀਂ ਤੇ ਛੋਟੇ ਛੋਟੇ ਕਲਿੱਪਸ ਜਾਂ ਮੂਮੈਂਟ ਅਸੀਂ ਆਪਣੀ ਜਿਹੜੀ ਇੰਜੋਇਮੈਂਟ ਦੇ ਆਪਣੀ ਫੈਸਟੀਵਲ ਦੇ ਉਹ ਤੁਹਾਨੂੰ ਸ਼ੇਅਰ
ਉਹ ਤੁਹਾਨੂੰ ਚਲੋ ਵਲੋਗ ਆਪਾਂ ਦਿਖਾਵਾਂਗੇ ਕਿ
ਕੋਈ ਨਹੀਂ, ਫੇਰ ਲੈ ਜੀ ਆ ਕੇ।
ਕਰਾਂਗੇ।
ਉੱਦਾਂ ਵੀ ਸਾਡੇ ਵਲੋਗ ਸਾਰੇ ਭੈਣ ਭਰਾ ਬੜੇ ਹਨਾ ਪਸੰਦ ਕਰਦੇ ਆ, ਵੀਡੀਓਜ਼ ਨੂੰ ਪਸੰਦ ਕਰਦੇ ਆ। ਚਲੋ ਸਾਡਾ ਵੀ ਫਰਜ਼ ਹੀ ਆਪਾਂ ਕਿ ਚਲੋ ਗਿਫਟ ਓਪਨਿੰਗ ਦੀ ਆਪਾਂ ਵੀਡੀਓ, ਵੈਸੇ ਨਾ ਇਹ ਕਵਰ ਸੀ ਆਪਾਂ ਓਪਨ ਕਰ ਲਈ ਸੀ ਤੇ ਬਟ ਹੁਣ ਕਿਹਾ ਚਲੋ ਦਿਖਾ ਦਿੰਦੇ ਆ ਕਿ ਸਾਡੇ ਭੈਣ ਭਰਾ ਵੀ ਦੇਖਣਾ ਚਾਹੁੰਦੇ ਨੇ ਕਿ ਕੀ ਗਿਫਟ ਆਏ ਆ,
ਨਾਲੇ ਪਹਿਲੀ ਵਾਰੀ ਗਿਫਟ ਮਿਲੇ ਆ, ਵਿਖਾਉਣੇ ਵੀ ਬਣਦੇ
ਵਿਖਾਉਣੇ ਵੀ ਬਣੇ।
ਬਣਦੇ ਆ।
ਪਰ ਇੱਕ ਗੱਲ ਆ, ਅਸੀਂ ਅੱਜ ਤੱਕ ਦੀਵਾਲੀ ਤੇ ਨਾ ਤੇ ਕਿਸੇ ਨੂੰ ਗਿਫਟ ਦਿੱਤਾ ਸੀ ਨਾ ਲਿਆ ਸੀ।
ਤੇ ਨਾ ਕਦੀ ਲਿਆਈ ਆ।
ਆ ਪਹਿਲੀ ਵਾਰ ਆ ਕਿ ਸਾਡੇ ਗਿਫਟ ਆਏ ਆ ਤੇ ਗਏ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਬਾਕੀ ਆਪਾਂ ਅੱਜ ਤੱਕ ਕਦੀ ਰਿਸ਼ਤੇਦਾਰ ਨੂੰ ਕੋਈ ਗਿਫਟ ਨਹੀਂ ਦਿੱਤਾ।
ਤੇ ਨਾ ਉਹਨਾਂ ਨੇ ਕਦੀ ਸਾਨੂੰ ਦਿੱਤਾ।
ਪਰ ਚਲੋ ਇਹ ਕਿ ਆਪਾਂ ਕੰਮ ਕਰੀਦਾ ਇਹਨਾਂ ਨਾਲ ਵਧੀਆ ਲੱਗਦਾ ਹੈ ਕਿ ਵਧੀਆ, ਚਲੋ ਏਦਾਂ ਹੀ ਇੱਕ ਫੈਮਿਲੀ ਹੈ, ਇੱਕ ਟੀਮ ਆ ਸਾਡੀ ਹਨਾ, ਚੱਲ ਤਾਂ ਕਰਕੇ ਚਲੋ ਇੱਕ ਦੂਜੇ ਨੂੰ ਨਾ ਦੀਵਾਲੀ ਇੱਕ ਗਿਫਟ ਕਰ ਦਿੰਦੇ ਆ। ਹੋਰ ਸਰਦਾਰ ਸਾਹਿਬ ਕੁਛ ਕਹਿਣਾ ਚਾਹੋਗੇ?
ਬਸ ਜੀ, ਵਧੀਆ ਵਧੀਆ ਦੀਵਾਲੀ ਆਵੇ ਤੇ ਹਰ ਸਾਲ ਇਦਾਂ ਹੀ ਆਪਾਂ ਵਧੀਆ ਦੀਵਾਲੀ ਜਿਹੜੀ ਉਹ ਸੈਲੀਬ੍ਰੇਟ ਕਰਦੇ ਰਹੀਏ ਤੇ ਪਰਿਵਾਰ ਦੇ ਵਿੱਚ ਰਹੋ, ਵਧੀਆ ਰਹੋ,
ਤੇ ਰੌਣਕ ਲੱਗਦੇ ਰਹਿਣ,
ਹੱਸਦੇ ਰਹੋ, ਵਸਦੇ ਰਹੋ। ਉਮੀਦ ਕਰਦੇ ਹਾਂ ਕਿ ਜਿੱਦਾਂ ਦਾ ਮਾਹੌਲ ਚੱਲਣ ਡਿਆ ਉਹਦੇ ਵਿੱਚ ਸਾਰਿਆਂ ਦੀ ਦੀਵਾਲੀ ਚੜ੍ਹਦੀ ਕਲਾ ਚ ਆਵੇ, ਵਾਹਿਗੁਰੂ ਮਿਹਰ ਕਰੇ ਤੇ ਸਾਰੇ ਆਪੋ ਆਪਣੇ ਘਰੇ ਹੱਸਦੇ ਹੱਸਦੇ ਵਸਦੇ ਆਪਣੇ ਮਾਂ ਪਿਓ ਆਪਣੇ ਬੱਚਿਆਂ ਦੇ ਵਿੱਚ ਐਨ ਜਿੰਦੇ ਵਸਦੇ ਰਹਿਣ, ਕਿਉਂਕਿ ਅੱਜ ਕੱਲ੍ਹ ਮਾਹੌਲ ਵੈਸੇ ਵੀ ਬਹੁਤ ਜ਼ਿਆਦਾ ਜਿਹੜਾ ਖਰਾਬ ਚੱਲਦਾ ਪਿਆ ਆ।
ਮਿਹਰ ਭਰਿਆ ਹੱਥ ਰੱਖੇ।
ਤੁਹਾਨੂੰ ਪਤਾ ਕਲਯੁੱਗ ਨੇ ਪੂਰਾ ਕਹਿਰ ਕੀਤਾ ਪਿਆ। ਚਲੋ ਸਾਰੇ ਚੜ੍ਹਦੀ ਕਲਾ 'ਚ ਰਹੋ, ਵਾਹਿਗੁਰੂ ਮਿਹਰ ਰੱਖੇ ਸਾਰਿਆਂ ਤੇ।
ਬਾਕੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਅਸੀਂ ਤੁਹਾਨੂੰ ਵਧੀਆ ਵਧੀਆ ਕੰਸੈਪਟ ਲਿਆ ਕੇ ਦੇਵਾਂਗੇ ਸਾਰੇ।
ਨਾਲੇ ਹੱਸਦੇ ਵਸਦੇ ਰਿਹਾ ਕਰੋ, ਹੱਸਣ ਦਾ ਕੋਈ ਟੈਕਸ ਨਹੀਂ ਲੱਗਦਾ।
ਨਹੀਂ ਲੱਗਦਾ, ਕੋਈ GST ਨਹੀਂ ਲਾਈ ਮੋਦੀ ਨੇ ਹੱਸਣ ਦੀ, ਤੇ ਖੁੱਲ ਕੇ ਹੱਸੋ ਤੇ ਖੁਸ਼ ਰਹੋ।
ਚਲੋ ਹੁਣ ਫਿਰ।
ਨਿਆਣੇ ਖੁਸ਼ ਹੋ ਗਏ ਗਿਫਟ ਲੈ ਕੇ।
ਗਿਫਟ ਲੈ ਕੇ।
ਬੱਚੇ ਗਿਫਟ ਲੈ ਕੇ ਭੱਜ ਚੁੱਕੇ ਨੇ ਤੇ ਉਹ ਹੱਸਣ ਡਏ ਨੇ।
ਹਾਂ, ਉਹ ਖੁਸ਼ ਹੋ ਗਏ ਆ। ਇਹ 3 ਦਿਨ ਦੇ ਗੱਡੀ 'ਚ ਝੂਟੇ ਲੈ ਰਹੇ ਸੀ। ਤੇ ਮੈਂ ਕਿਹਾ ਚਲੋ ਚਲੋ ਜੀ, ਫਿਰ ਮਿਲਦੇ ਆ।
ਚਲੋ ਜੀ, ਮਿਲਦੇ ਆ ਜੀ ਫਿਰ ਆਪਾਂ ਤੁਹਾਨੂੰ ਆਪਣੇ ਨੈਕਸਟ ਵਲੌਗ ਵਿੱਚ।
ਹਾਂਜੀ, ਸਤਿ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ
ਸ਼੍ਰੀ ਅਕਾਲ ਤੇ ਦੁਬਾਰਾ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ
ਜੀ, ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ।